ਓਏ ਯਾਰ ਚੰਨੀ, ਕਿਉਂ ਤੂੰ ਮੈਨੂੰ ਤੰਗ ਕਰਦਾ ਵਾ? ਰੋਟੀ ਤਾਂ ਖਾ ਲੈਣ ਦਿਆ ਕਰ। ਹੈਂ, ਜਦੀ ਮੇਰੇ ਗੇਟਾਂ ਜਾ ਕੇ ਵੱਜਦਾ ਵਾ। ਚੱਲ ਹੁਣ ਚੱਲਾਂਗੇ ਹੀ। ਸਾਰਾ ਦਿਨ ਤੂੰ ਕੁੱਤਿਆਂ ਵਾਂਗੂ ਮੇਰੇ ਗੇੜੇ ਹੀ ਕਰਾਉਣੇ ਆ। ਦੱਸ ਲੈ, ਮੈਂ ਦੱਸ ਤੈਨੂੰ ਐਡਾ ਕੀ ਕਹਿਤਾ, ਰੋਟੀ ਖਾਣ ਲਈ ਕਿਹਾ? ਹੁਣ ਰੁੱਸ ਕੇ ਚਲਿਆ ਜਾ, ਭੱਜ ਯਾਰ, ਮੈਂ ਨਹੀਂ ਤੇਰਾ ਯਾਰ ਹੈਗਾ। ਉਹ ਕਿਆ ਗੱਲ ਕਰਤੀ? ਉਹ ਗੱਲ ਨਹੀਂ ਹੈਗੀ ਯਾਰ, ਠੀਕ ਆ? ਮੈਂ ਮਰਦਾ ਮਰਦਾ ਵੀ ਤੇਰੀ ਮਦਦ ਕਰਨ ਦੀ ਸੋਚਦਾ। ਤੂੰ ਭੈਣ ਦਿਆ ਵੀਰਾ ਮੇਰੇ ਨਾਲ ਕਦੀ ਨਾ ਖੜਿਆ ਕਰ, ਚੰਗਾ ਕੁੱਤਾ। ਫਿਰ ਕਹਿੰਦਾ ਮੈਨੂੰ ਗਾਲਾਂ ਕੱਢਦਾ, ਫਿਰ ਮੇਰਾ ਸਾਲਾ ਮੱਚਦਾ ਵਾ। ਸਾਰੇ ਯਾਰ ਦੋਸਤ ਯਾਰ ਦੋਸਤਾਂ ਨਾਲ ਖੜਦੇ ਆ, ਤੂੰ ਜਵਾਬ ਦੇ ਦਿਆ ਕਰ ਭੈਣ ਦਿਆ ਵੀਰਾ। ਉਹ ਕਾਹਦਾ ਜਵਾਬ ਦਿੱਤਾ ਯਾਰ, ਕਿਉਂ ਭੋਰਦਾ ਚੰਨੀ? ਐਵੇਂ ਬਸ ਹੁਣ ਚੱਲੂੰਗਾ ਹੀ ਮੈਂ। ਦੇਖ ਲਾ, ਮੇਰੇ ਪੰਜ ਗੇੜੇ ਲੱਗ ਗਏ ਦਿੱਲੀ ਨੂੰ ਦਿਹਾੜੀ 'ਚ। ਮੈਂ ਕਿੰਨਾ ਔਖਾ ਮੋਟਰਸਾਈਕਲ ਤੇ ਆਉਣਾ ਜਾਣਾ ਕੀਤਾ ਵਾ। ਹੁਣ ਤੂੰ ਸਮਝ ਸਕਦਾ ਮੇਰੇ ਹੁਣ ਦਿੱਲੀ ਪੰਜ ਗੇੜੇ ਲੱਗ ਗਏ। ਮੈਂ ਵੀ ਤਾਂ ਇਨਸਾਨ ਹੀ ਆ, ਨਾਲੇ ਗਿਆ ਮੋਟਰਸਾਈਕਲ ਤੇ ਸੀ, ਧੰਨ ਆ ਮੈਂ ਦੇਖ।